ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਪੰਜਵਾਂ ਦੇ ਚੌਵੀਵੇਂ ਸ਼ਬਦ ਦੀ ਵਾਰੀ ਹੈ ਜੀ। ਸੋਰਠ ਮਹੱਲਾ ਪੰਜਵਾਂ। ਕਰਣ ਕਰਾਵਣਹਾਰ ਪ੍ਰਭ ਦਾਤਾ, ਪਾਰ ਬ੍ਰਹਮ ਪ੍ਰਭ ਸੁਆਮੀ, ਸਗਲੇ ਜੀ ਕੀਏ ਦਿਆਲਾ, ਸੋ ਪ੍ਰਭ ਅੰਤਰਜਾਮੀ। ਕਰਣ ਕਰਾਵਣਹਾਰ ਪ੍ਰਭ ਦਾਤਾ, ਪਾਰ ਬ੍ਰਹਮ ਪ੍ਰਭ ਸੁਆਮੀ, ਸਗਲੇ ਜੀ ਕੀਏ ਦਿਆਲਾ, ਸੋ ਪ੍ਰਭ ਅੰਤਰਜਾਮੀ। ਮੇਰਾ ਗੁਰ ਹੋਆ ਆਪ ਸਹਾਈ, ਸੂਖ ਸਹਿਜ ਆਨੰਦ ਮੰਗਲ ਰਸ, ਅਚਰਜ ਭਈ ਬਡਾਈ। ਰਹਾਉ। ਗੁਰ ਕੀ ਸਰਨ ਭਏ ਭੈ ਨਾਸੇ, ਸਾਚੀ ਦਰਗਹਿ ਮਾਨੇ। ਗੁਣ ਗਾਵਤ ਅਰਾਧ ਨਾਮ ਹਰ, ਆਏ ਆਪਣੇ ਥਾਨੇ। ਜੈ ਜੈਕਾਰ ਕਰੇ ਸਭ ਉਸਤਤ, ਸੰਗਤ ਸਾਧ ਪਿਆਰੀ। ਸਦ ਬਲਿਹਾਰ ਜਾਓ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਸਦ ਬਲਿਹਾਰੇ ਜਾਓ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਆਨੰਦ ਸਤੀ ਘਰ ਆਇਆ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਆਨੰਦ ਸਤੀ ਘਰ ਆਇਆ। ਇਸ ਸ਼ਬਦ ਵਿੱਚ ਗੁਰੂ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਪਰਮੇਸ਼ਰ ਪ੍ਰਭ ਕਰਤਾ ਪੁਰਖ, ਕਰਨ ਕਰਾਉਣ ਵਾਲਾ, ਸਭ ਕੁਝ ਕਰਨ ਕਰਾਉਣ ਵਾਲਾ ਦਾਤਾ ਪਾਰ ਬ੍ਰਹਮ ਸੁਆਮੀ ਮਾਲਕ ਹੈ ਜੀ। ਫਿਰ ਗੁਰੂ ਜੀ ਆਖਦੇ, ਸਾਰੀ ਸ੍ਰਿਸ਼ਟੀ ਨੂੰ ਸਾਜ ਕੇ ਅਤੇ ਸਾਰੇ ਜੀਵ ਦਿਆਲੂ ਕਰਤਾ ਪੁਰਖ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਹਨ ਜੀ। ਉਹ ਪਰਮੇਸ਼ਰ ਪ੍ਰਭ ਅੰਤਰਜਾਮੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮੇਰਾ ਗੁਰੂ ਮੇਰੇ ਉੱਤੇ ਆਪ ਸਹਾਈ ਹੋਇਆ ਹੈ ਜੀ, ਜਿਸ ਕਰਕੇ ਮੈਨੂੰ ਸੁਖ, ਸਹਿਜ ਵਸਾ, ਆਤਮਿਕ ਆਨੰਦ, ਮੰਗਲ ਅਤੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦਾ ਅੰਮ੍ਰਿਤ ਰਸ ਪ੍ਰਾਪਤ ਹੋ ਗਏ ਹਨ ਜੀ। ਅਚਰਜਮਈ ਵਡਿਆਈ ਹਾਸਲ ਹੋ ਗਈ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਅਸੀਂ ਸਾਧ ਸੰਗਤ ਦੀ ਸ਼ਰਨ ਵਿੱਚ ਪੈਣ ਨਾਲ ਸਾਰੇ ਭੈ ਡਰ ਨਸ਼ਟ ਹੋ ਜਾਂਦੇ ਹਨ ਜੀ ਅਤੇ ਪਰਮੇਸ਼ਰ ਪ੍ਰਭ ਦੀ ਸੱਚੀ ਦਰਗਾਹ ਵਿੱਚ ਪ੍ਰਤਿਸ਼ਠਾ ਮਿਲ ਜਾਂਦੀ ਹੈ ਜੀ।
ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਸਿਮਰਨ ਅਤੇ ਪਰਮੇਸ਼ਰ ਦੇ ਗੁਣ ਗਾ ਕੇ ਪਰਮੇਸ਼ਰ ਹਰ ਸਿਮਰਨ ਦੀ, ਨਾਮ ਸਿਮਰਨ ਦੀ ਆਰਾਧਨਾ ਕਰਕੇ ਅਸੀਂ ਆਪਣੇ ਨਿਜ ਘਰ ਆ ਗਏ ਹਾਂ ਜੀ। ਭਾਵ ਭਾਵ ਮਨ ਨੂੰ ਟਿਕਾਉ ਮਿਲ ਗਿਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਾਰੇ ਜੈ ਜੈਕਾਰ ਅਤੇ ਪਰਮੇਸ਼ਰ ਦੀ ਉਸਤਤ ਕਰਦੇ ਹਨ ਜੀ ਅਤੇ ਮੈਨੂੰ ਸਾਧ ਗੁਰੂ ਦੀ ਸੰਗਤ ਪਿਆਰੀ ਲੱਗਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਆਪਣੇ ਪਰਮੇਸ਼ਰ ਪ੍ਰਭ ਤੋਂ ਕੁਰਬਾਨ ਜਾਂਦਾ ਹਾਂ ਜੀ, ਜਿਸ ਨੇ ਪੂਰੀ ਤਰ੍ਹਾਂ ਮੇਰੀ ਪੈਜ ਸਵਾਰ ਦਿੱਤੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਫਿਰ ਗੁਰੂ ਜੀ ਆਖਦੇ ਹਨ ਮੈਂ ਪਰਮੇਸ਼ਰ ਪ੍ਰਭ ਤੋਂ ਸਦਾ ਕੁਰਬਾਨ ਜਾਂਦਾ ਹਾਂ ਜੀ, ਜਿਸ ਨੇ ਪੂਰੀ ਤਰ੍ਹਾਂ ਮੇਰੀ ਪੈਜ ਸਵਾਰ ਦਿੱਤੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਜਿਨ੍ਹਾਂ ਨੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਗੁਰੂ ਦਾ ਦਰਸ਼ਨ ਪ੍ਰਾਪਤ ਕੀਤਾ ਹੈ ਜੀ, ਉਹ ਜੀ ਗੁਰੂ ਗਿਆਨ ਗੋਸ਼ਟ ਅਤੇ ਗੁਰਸ਼ਬਦ Gurbani ਨਾਮ ਸਿਮਰਨ ਦੀ ਵਡਿਆਈ ਦੁਆਰਾ ਤਰ ਗਏ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਮੇਰੇ ਉੱਤੇ ਮੇਰਾ ਪਰਮੇਸ਼ਰ ਕਿਰਪਾਲੂ ਹੋਇਆ ਹੈ ਜੀ ਅਤੇ ਮੈਂ ਆਤਮਿਕ ਆਨੰਦ ਪੂਰਵਕ ਆਪਣੇ ਨਿਜ ਘਰ ਵਿੱਚ ਆ ਗਿਆ ਹਾਂ ਜੀ। ਇਹ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਗੁਰੂ ਜੀ ਆਖਦੇ ਹਨ, ਉਸ ਕਰਤਾ ਪੁਰਖ ਪਰਮੇਸ਼ਰ ਪ੍ਰਭ ਨੇ ਸਾਰੀ ਸ੍ਰਿਸ਼ਟੀ ਨੂੰ ਸਾਜ ਕੇ ਸਾਰੇ ਜੀਅ ਪੈਦਾ ਕੀਤੇ ਹਨ ਜੀ। ਕਰਨ ਕਾਰਨ ਸਮਰੱਥ ਸਰਬ ਸ਼੍ਰੇਸ਼ਠ ਸਤਾ ਉਹ ਕਰਤਾ ਪੁਰਖ ਵਾਹਿਗੁਰੂ ਆਪ ਹੀ ਹੈ ਜੀ। ਗੁਰਸ਼ਬਦ Gurbani ਨਾਮ ਸਿਮਰਨ ਅਤੇ ਸਾਧ ਸੰਗਤ ਦੀ ਸ਼ਰਨ ਵਿੱਚ ਜਾਣ ਅਤੇ ਸੇਵਾ ਕਰਨ ਨਾਲ ਸੰਸਾਰਿਕ ਸੰਕਟ ਖਤਮ ਹੋ ਜਾਂਦੇ ਹਨ ਜੀ ਅਤੇ ਈਸ਼ਵਰੀ ਦਰਗਾਹ ਵਿੱਚ ਪ੍ਰਤਿਸ਼ਠਾ ਪ੍ਰਾਪਤ ਹੋ ਜਾਂਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਤੋਂ ਮੈਂ ਕੁਰਬਾਨ ਜਾਂਦਾ ਹਾਂ ਜੀ, ਜਿਸ ਨੇ ਆਪਣੀ ਕਿਰਪਾ ਕਰਕੇ ਆਪਣੇ ਜੀਵ ਮਨੁੱਖ ਦੀ ਰੱਖਿਆ ਕੀਤੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਦੇ ਦਰਸ਼ਨ ਮਾਤਰ ਨਾਲ ਆਤਮਿਕ ਗੁਰੂ ਗਿਆਨ ਦੇ ਵਿਚਾਰਾਂ ਦੀ ਸੂਝ ਪ੍ਰਾਪਤ ਹੁੰਦੀ ਹੈ ਜੀ ਅਤੇ ਗੁਰੂ ਸ਼ਬਦ Gurbani ਨਾਮ ਸਿਮਰਨ ਕਰਨ ਅਤੇ ਸੁਣਨ ਨਾਲ ਉਧਾਰ ਹੋ ਜਾਂਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।